ਆਲਰੇਡੀ ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ।
ਹਾਂਜੀ।
ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ ਕਿੰਨਾ?
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਸੱਤ ਤਰੀਕ।
ਹੁਣ ਮੈਡੀਕਲ ਲਈ ਲਿਜਾਇਆ ਜਾਏਗਾ?
ਹਾਂ, ਮੈਡੀਕਲ ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ। ਆਲਰੇਡੀ ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ।
ਹਾਂਜੀ।
ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ ਕਿੰਨਾ?
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਸੱਤ ਤਰੀਕ।
ਹੁਣ ਮੈਡੀਕਲ ਲਈ ਲਿਜਾਇਆ ਜਾਏਗਾ?
ਹਾਂ, ਮੈਡੀਕਲ ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ। ਆਲਰੇਡੀ ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ।
ਹਾਂਜੀ।
ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ ਕਿੰਨਾ?
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਸੱਤ ਤਰੀਕ।
ਹੁਣ ਮੈਡੀਕਲ ਲਈ ਲਿਜਾਇਆ ਜਾਏਗਾ?
ਹਾਂ, ਮੈਡੀਕਲ ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ। ਆਲਰੇਡੀ ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ।
ਹਾਂਜੀ।
ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ ਕਿੰਨਾ?
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਸੱਤ ਤਰੀਕ।
ਹੁਣ ਮੈਡੀਕਲ ਲਈ ਲਿਜਾਇਆ ਜਾਏਗਾ?
ਹਾਂ, ਮੈਡੀਕਲ ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।